ਤਾਂ ਇਹ ਵੱਡੀ ਮਾਰ ਹੈ ਭਰਾਵੋ, ਫੇਰ ਪਛਤਾਏ ਤੋਂ ਕੁਛ ਨਹੀਂ ਬਣਨਾ। ਹੁਣ ਜਿਹੜੇ ਆਪਣੇ ਪਿੰਡਾਂ 'ਚ ਆਉਂਦੇ ਨੇ, ਬੈਨਰ ਲਾਉਣ ਆਉਂਦੇ ਨੇ, ਕੰਧਾਂ ਤਾਂ ਆਪਣੀਆਂ ਰੰਗੀਆਂ ਪਈਆਂ ਨੇ ਪੋਸਟਰਾਂ ਨਾਲ, ਉਹ ਇਹੀ ਖਰਚਾ ਆਪਣਾ ਝੋਨਾ ਚਕਵਾ ਲੈਣ। ਆਪਣੀ ਵੀ ਫਰਜ਼ ਬਣਦਾ ਹੈ, ਆਪਾਂ ਉਹਨਾਂ ਨੂੰ ਪਿੰਡਾਂ 'ਚ ਆਇਆਂ ਨੂੰ ਘੇਰੀਏ, ਉਹਨਾਂ ਨੂੰ ਸਵਾਲ ਕਰੀਏ। ਬੜੇ ਬੜੇ ਲਾ ਲੈਂਦੇ ਨੇ ਝੰਡੇ ਬੀਜੇਪੀ ਦੇ ਨੇ ਚਾਹੇ ਆਪ ਦੇ ਨੇ, ਉਹਨਾਂ ਨੂੰ ਇਹ ਜੀਰੀ ਪਈ ਨਹੀਂ ਦੀਂਹਦੀ ਜਿਹੜੀ ਕਿਸਾਨਾਂ ਦੀ ਇੱਥੇ ਲੁੱਟ ਹੁੰਦੀ ਹੈ, ਉਹ ਕਾਟਾਂ ਲੱਗਦੀਆਂ ਨੇ। ਕਦੇ ਆੜ੍ਹਤੀਏ ਨੂੰ ਫੜ ਲੈਂਦੇ ਨੇ ਵੀ ਤੇਰੇ ਸਿਰ ਪਾਵਾਂਗੇ, ਕਦੇ ਆਪਣੇ ਜਿਹੜੇ ਸੈਲਰ ਵਾਲੇ ਵੀਰ ਨੇ ਉਹਨਾਂ ਤੇ ਪਾਉਂਦੇ ਨੇ। ਇਹਦੀ ਸਰਕਾਰ ਜ਼ਿੰਮੇਵਾਰ ਹੋਵੇ। ਸੱਬੀ ਝੋਨਾ ਸਰਕਾਰ ਨੇ ਲਵਾਇਆ ਸੀ, ਜਿਵੇਂ ਪਹਿਲਾਂ ਵੀ ਇਹਨੇ ਬਹੁਤ ਸਾਰੇ ਲਾਰੇ ਲਾਏ ਨੇ ਸਰਕਾਰਾਂ ਨੇ। ਕਦੇ ਸਾਡੀਆਂ ਭੈਣਾਂ ਨੂੰ 1000 ਰੁਪਈਆ ਦੇਣ ਦੀ ਗੱਲ ਕਰਦੇ ਸੀ, ਭਰਾਵੋ ਕਿੱਥੇ ਗਿਆ? ਇਹਨਾਂ ਨੇ ਵੋਟਾਂ ਲੈਣੀਆਂ ਨੇ, ਇਸਤੇਮਾਲ ਕਰਨਾ ਹੈ।